ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਹੀ ਦੇਸ਼ ਅਤੇ ਦੁਨੀਆ ਦੇ ਵਿੱਚ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਵੇਰ ਤੋਂ ਹੀ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਅੱਜ ਸੱਚਖੰਡ Sri Harmandir Sahib ਦੇ ਵਿੱਚ ਪਹੁੰਚਦਾ ਪਿਆ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਐਸਜੀਪੀਸੀ ਦੇ ਵੱਲੋਂ ਕੀਤੇ ਗਏ ਨੇ। ਤਾਂ ਨਾਲ ਦੇ ਨਾਲ ਅੱਜ ਦੇ ਦਿਨ ਜਿਹੜੇ ਜਲੋਹ ਸਾਹਿਬ ਨੇ ਉਹ ਸਜਾਏ ਗਏ ਨੇ। ਤਾਂ ਜਿਹੜੀ ਵੀ ਸੰਗਤ ਦਰਸ਼ਨ ਕਰਨ ਦੇ ਲਈ ਅੰਦਰ ਜਾ ਰਹੀ ਹੈ ਤਾਂ ਉਹ ਜਲੋਹ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਬਾਹਰ ਆ ਰਹੀ ਹੈ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੱਚਖੰਡ Sri Harmandir Sahib ਦੇ ਵਿੱਚ ਪਹੁੰਚਦਾ ਪਿਆ ਹੈ। ਤਾਂ ਸੰਗਤਾਂ ਦੇ ਵੱਲੋਂ ਅੱਜ ਦੇ ਦਿਨ ਜਿਹੜਾ ਇਸ਼ਨਾਨ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਕਰਾਉਂਦੇ ਹਾਂ ਅੰਦਰ ਦੇ ਦਰਸ਼ਨ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਤਾਂ ਤੁਸੀਂ ਵੇਖਿਆ ਕਿ ਤੁਹਾਨੂੰ ਅਸੀਂ ਅੰਦਰ ਦੇ ਦਰਸ਼ਨ ਕਰਾਏ ਆ। ਤਾਂ ਹੁਣ ਜਿਹੜੀਆਂ ਸੰਗਤਾਂ ਦਰਸ਼ਨ ਕਰਕੇ ਬਾਹਰ ਆ ਰਹੀਆਂ ਨੇ ਤਾਂ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਸਤਨਾਮ ਸਿੰਘ ਕਾਲੋਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ, ਤਾਂ ਤੁਸੀਂ ਵੀ ਅੱਜ ਪਹੁੰਚੇ ਹੋ?
ਬੜੀ ਮਹਾਰਾਜ ਦੀ ਕਿਰਪਾ, ਠਾਠਾ ਮਾਰਦਾ ਇਕੱਠ ਸਵੇਰ ਦਾ ਹੀ ਲੱਗਾ ਵਾ। ਵੇਖ ਚ ਆਇਆ ਵੀ ਬਹੁਤ ਵਧੀਆ ਪ੍ਰਬੰਧ ਵੀ ਸੋਹਣੇ ਹੋਏ ਆ। ਪ੍ਰਬੰਧਾਂ ਦੇ ਨਾਲ ਨਾਲ ਸੰਗਤਾਂ ਦੇ ਲਾਈਏ, ਪਹਿਲਾਂ ਆਪ ਜੀ ਦੇ ਮੀਡੀਆ ਰਾਹੀਂ ਸਾਰੀਆਂ ਸੰਗਤਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਪ੍ਰਕਾਸ਼ ਦਿਹਾੜੇ ਦੀ ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਦੀ, ਜੇ ਸਰਬੰਸਦਾਨੀ ਨਾਮ ਵੀ ਜਾਣੇ ਜਾਂਦੇ ਨੇ, ਬੜੇ ਨਾਂ ਸੰਗਤਾਂ ਨੇ ਵੀ ਦਿੱਤੇ ਨੇ। ਉਦਾਂ ਵੀ ਉਹਨਾਂ ਨੇ ਪਰਿਵਾਰ ਛੋਟੀ ਉਮਰੇ ਗੁਰੂ ਸਾਹਿਬ ਨੂੰ ਭੇਜਿਆ।
ਹਿੰਦ ਦੀ ਚਾਦਰ ਬਣਾ ਕੇ ਉਹਨਾਂ ਨੇ ਅਸੀਸ ਦਿੱਤਾ, ਮੁੜ ਕੇ ਸਾਰਾ ਸਰਬੰਸ ਹੀ ਇੱਥੇ ਪੰਥ ਦੇ ਲੇਖੇ ਲਾ ਦਿੱਤਾ। ਅਸੀਂ ਜਿੰਨਾ ਵੀ ਕਰ ਲਈਏ ਬਹੁਤ ਘੱਟ ਆ, ਉਹਨਾਂ ਦਾ ਕੋਈ ਦੇਣ ਨਹੀਂ ਦੇ ਸਕਦਾ। ਅਸੀਂ ਸਵੇਰੇ ਜਦੋਂ ਅੰਮ੍ਰਿਤ ਵੇਲੇ ਵੀ ਆਏ ਉਦੋਂ ਵੀ ਵੇਖਿਆ ਇਸੇ ਤਰ੍ਹਾਂ ਇੱਕ ਸੰਗਤ ਰਹੀ ਆ। ਹੁਣ ਵੀ ਮਹਾਰਾਜ ਦੀ ਬੜੀ ਕਿਰਪਾ, ਪਾਤਸ਼ਾਹ ਦੀ ਪ੍ਰਬੰਧ ਨੂੰ ਵੇਖ ਕੇ ਵੀ ਵੇਖਿਆ ਮਨ ਖੁਸ਼ ਹੋਇਆ ਵੀ ਮੈਨੇਜਰ ਸਾਹਿਬ ਸਰਦਾਰ ਸੰਘੇੜਾ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕਰਵਾਏ ਨੇ। ਸਾਰੇ ਸਭ ਰਿਹਾਇਸ਼ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਸਾਰਿਆਂ ਸੰਗਤਾਂ ਦਾ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਆ। ਬੇਨਤੀ ਵੀ ਇਹੋ ਕਰਦੇ ਵੀ ਜਲੌ ਲੱਗਾ ਵਾ, ਜਲੌ ਦੇ ਆਣ ਕੇ ਦਰਸ਼ਨ ਕਰੋ। ਬਸ ਆ ਇੱਥੇ ਦਰਬਾਰ ਸਾਹਿਬ ਤੇ ਜਲੌ ਹੈਗਾ ਹੈਗਾ ਵਾ। ਇਸੇ ਤਰ੍ਹਾਂ ਕੈਂਟ ਆਪਣਾ ਬਾਬਾ ਟੱਲ ਸਾਹਿਬ ਉੱਥੇ ਵੀ ਆ, ਅਕਾਲ ਤਖਤ ਸਾਹਿਬ ਤੇ ਵੀ ਆ, ਸਾਰੇ ਆਣ ਕੇ ਦਰਸ਼ਨ ਕਰੋ ਤੇ ਪੁਰਾਣਾ ਜਿਹੜਾ ਗੁਰੂ ਸਾਹਿਬ ਨਾਲ ਜੁੜਿਆ ਆ ਸਿਧਾਂਤ ਆ ਉਹ ਵੇਖ ਸਕੀਏ। ਗੁਰੂ ਸਾਹਿਬ ਨੇ ਸਾਨੂੰ ਪਹਿਲੋਂ ਤੋਂ ਹੀ ਤੋਪਾਂ ਤੇ ਹਥਿਆਰ ਰੱਖਣ ਦੀ ਇਜਾਜ਼ਤ ਦਿੱਤੀ ਸੀ, ਸਾਰੇ ਤਖਤਾਂ ਦੇ ਉੱਤੇ ਮੌਜੂਦ ਨੇ। ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਨੇ ਇਸੇ ਤਰ੍ਹਾਂ ਪਟਨਾ ਸਾਹਿਬ ਵਿੱਚ ਜੋ ਜਨਮ ਲਿਆ ਉਦੋਂ ਪੰਡਤ ਦਾ ਜਿਸ ਤਰ੍ਹਾਂ ਉਹਨਾਂ ਨੇ ਕੱਢਿਆ ਸੀ ਭੁਲੇਖਾ ਦੂਰ ਕੀਤਾ ਵੀ ਇਹ ਸਾਰਿਆਂ ਲਈ ਸਾਂਝੇ ਨੇ, ਜੇ ਹਿੰਦੂਆਂ ਲਈ ਵੀ ਆ ਤੇ ਉਹਨਾਂ ਲਈ ਵੀ ਆ। ਜਿਹੜਾ ਜ਼ਬਰ ਕਰਦਾ ਜਵੇ ਬਾਣ ਲਾਗੇ ਤਬੇ ਰੋਸ ਜਾਗੇ, ਜੋ ਕਿਸੇ ਤੇ ਫਿਰ ਵੱਜਦੀ ਆ ਤੀਰ ਦਿਲ ਤੇ, ਉਦੋਂ ਫਿਰ ਦੁੱਖ ਦਾ ਪ੍ਰਗਟਾਵਾ ਹੁੰਦਾ ਤੇ ਆਪਾਂ ਨੂੰ ਉਹ ਫਿਰ ਦਰਦ ਦੇ ਹਿਸਾਬ ਨਾਲ ਲੜਨਾ ਪੈਂਦਾ।
ਤਾਂ ਅੱਜ ਦੇ ਦਿਨ ਪ੍ਰਭਾਤ ਫੇਰੀ ਵੀ ਕੱਢੀ ਗਈ ਹੈ ਜੀ।
ਹਾਂਜੀ, ਹੁਣੇ ਵੀਰ ਸਿੰਘ ਹਾਲ ਤੋਂ ਉੱਥੋਂ ਸੰਗਤਾਂ ਗਈਆਂ ਨੇ, ਪ੍ਰੇਮੀ ਲੈ ਕੇ ਆਏ ਨੇ ਪ੍ਰਭਾਤ ਫੇਰੀ। ਪ੍ਰਭਾਤ ਫੇਰੀ ਪਿੰਡ ਘਰੋਂ ਘਰੀ ਤਕਰੀਬਨ ਮਹੱਲਿਆਂ ਦੀ ਸਾਰੇ ਹੀ ਕੱਢਦੇ ਨੇ ਤੇ ਸਾਰੇ ਹੀ ਇਸ ਦਿਨ ਨੂੰ ਚੇਤੇ ਰੱਖਦੇ। ਗੁਰੂ ਸਾਹਿਬ ਨੂੰ ਜਨਮ ਦਿਹਾੜੇ ਨੂੰ ਸਾਰਿਆਂ ਨੂੰ ਵਧਾਈ ਦੇਣੀ ਹੁੰਦੀ ਆ। ਬੜੇ ਧੰਨਤਾ ਦੇ ਯੋਗ ਹੈ ਇਹਨਾਂ ਕਹਿੰਦਾ ਹੋਇਆ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੀ ਸਵੇਰ ਤੋਂ ਜਿਹੜੀ ਪ੍ਰਭਾਤ ਫੇਰੀ ਆ ਅੱਜ ਦੇ ਦਿਨ ਨੂੰ ਲੈ ਕੇ ਕੱਢੀ ਗਈ ਹੈ। ਤਾਂ ਨਾਲ ਦੇ ਨਾਲ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਸਵੇਰ ਤੋਂ ਜਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਪਈਆਂ ਨੇ, ਤਾਂ ਰਾਤ ਦੇ ਟਾਈਮ ਇਸੇ ਤਰੀਕੇ ਦੇ ਨਾਲ ਜਿਹੜੀਆਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦਿਖਾਈ ਦੇਗਾ। ਤਾਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਬਾਬਾ ਜੀ, ਕੀ ਨਾਮ ਹੈ ਜੀ ਪਹਿਲਾਂ ਆਪਣਾ?
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ, ਕਵੀਸ਼ਰੀ ਜਥਾ amritsar ਸਾਹਿਬ ਵਾਲੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਸਵੇਰ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਪਈਆਂ ਨੇ ਦਰਸ਼ਨ ਕਰਨ ਦੇ ਲਈ?
ਬਿਲਕੁਲ, ਇੱਧਰ ਆਇਓ ਵੀਰ ਜੀ ਮਾੜਾ ਜਿਹਾ। ਸੋ ਆਪ ਜੀ ਨੂੰ ਮੈਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੀ ਫਤਿਹ ਜਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੋਗੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਜੋ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ, ਧੰਨ ਧੰਨ ਹਮਾਰੇ ਭਾਗ ਕਰ ਆਇਆ ਪਿਰ ਮੇਰਾ, ਸੋ ਹੈ ਬੰਕ ਦਵਾਰ ਸਗਲਾ ਬਨਹਰਾ। ਸੋ ਆਪ ਜੀ ਨੂੰ ਦੱਸ ਦਵਾਂ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ ਤੇ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ, ਵਹਿ ਪ੍ਰਗਟਿਓ ਮਰਦ ਅਗਮੜਾ ਵਰਿਆਮ ਅਕਿਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦਰਸ਼ਨ ਟੀਵੀ ਵੱਲੋਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਸੋ ਆਪ ਜੀ ਜਾਣਦੇ ਹੋ ਕਿ ਅੰਮ੍ਰਿਤ ਵੇਲੇ ਤੋਂ ਸੱਚਖੰਡ Sri Harmandir Sahib ਨਤਮਸਤਕ ਹੋ ਰਹੀਆਂ ਨੇ ਔਰ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ।
ਸੋ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਤੁਸੀਂ ਵੇਖਿਆ ਕਿ ਲਗਾਤਾਰ ਉਹਨਾਂ ਦੇ ਵੱਲੋਂ ਪੂਰੇ ਹੀ ਦੇਸ਼ ਅਤੇ ਦੁਨੀਆ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਰਾਤ ਦੇ ਟਾਈਮ ਇੱਥੇ ਜਿਹੜੀ ਆਤਿਸ਼ਬਾਜ਼ੀ ਤੇ ਨਾਲ ਹੀ ਦੀਪਮਾਲਾ ਜਿਹੜੀ ਆ ਉਹ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਦੇ ਨਾਲ ਗੁਰਪ੍ਰੀਤ ਸਿੰਘ ਸਾਹਿਲ, ਜਗਬਾਣੀ ਟੀਵੀ, amritsar.